ਬਸੰਤ ਕੌਰ ਦਿਲ ਵਿੱਚ ਸੋਚਦੀ, ਰੱਬਾ, ਸਵਰਨੀ ਇੰਨੀ ਸੋਹਣੀ ਨਾ ਹੁੰਦੀ ਤਾਂ ਇਹ ਛੁਰੀ ਮੇਰੀ ਧੌਣ ਉੱਤੇ ਨਾ ਟਿਕਦੀ। ਇਹ ਨਿੱਕੀ ਹੁੰਦੀ ਮਰ ਜਾਂਦੀ ਜਾਂ ਓਹਾ ਮੁੰਡਾ ਹੀ ਜਿਉਂਦਾ ਰਹਿੰਦਾ ਤਾਂ ਇਹ ਝਗੜਾ ਖੜ੍ਹਾ ਨਾ ਹੁੰਦਾ। ਹੁਣ ਤਾਂ ਮੇਰੀ ਸੱਪ ਦੇ ਮੂੰਹ ਕੋਹੜ ਕਿਰਲੀ ਵਾਲੀ ਗੱਲ ਏ, ਖਾਵੇ ਤਾਂ ਕੋਹੜੀ, ਛੱਡੇ ਤਾਂ ਲਾਜ ਮਾਰਦੀ ਏ। ਜੀਅ ਕਰਦਾ ਏ ਕੁਝ ਖਾ ਕੇ ਮਰ ਜਾਵਾਂ। ਸਵਰਨੀਏ, ਤੂੰ ਨਿੱਜ ਨੂੰ ਜਾਂਦੀ ਓਂ ਮੇਰੇ ਮਾਪੇ ਘਰ। ਫਿਰ ਉਹਦੀ ਸੁਰਤ ਹੋਰ ਪੱਖੋਂ ਸੋਚਣ ਲੱਗ ਪੈਂਦੀ। ਸਵਰਨੀ ਵਿਚਾਰੀ ਦਾ ਕੀ ਦੋਸ਼? ਉਹ ਨਾ ਹੁੰਦੀ ਤਾਂ ਕੋਈ ਹੋਰ ਸਵਰਨੀ ਲੱਭ ਪੈਂਦੀ। ਸ਼ਿਕਾਰੀਆਂ ਨੂੰ ਸ਼ਿਕਾਰ ਬਥੇਰੇ। ਨਾਮੇ ਦੇ ਪਿਓ ਦਾ ਮੇਰੇ ਤੋਂ ਜੀਅ ਭਰ ਗਿਆ ਏ, ਇਹਦਾ ਕੀ ਇਲਾਜ? 10 ਵਰ੍ਹੇ ਹੋ ਗਏ ਨੇ ਸਾਡੇ ਵਿਆਹ ਨੂੰ। ਪਹਿਲਾਂ ਤਾਂ ਉਹ ਇਹੋ ਜਿਹਾ ਨਹੀਂ ਸੀ, ਆਹ ਦੂਜੇ ਕੁ ਵਰ੍ਹੇ ਦੇ ਖੰਭ ਲੱਗ ਗਏ ਨੇ। ਹੁਣ ਉਹਨੂੰ ਮੇਰੇ ਵਿੱਚ ਔਗਣ ਹੀ ਔਗਣ ਦੀਂਹਦੇ ਨੇ, ਗੁਣ ਇੱਕ ਵੀ ਨਹੀਂ। ਮਨ ਹਰਾਮੀ, ਹੁੱਜਤਾਂ ਢੇਰ। ਅਖੇ ਮੈਂ ਨਹੀਂ ਤੈਨੂੰ ਰੱਖਣਾ, ਤੂੰ ਆਟਾ ਗੁੰਨ੍ਹਦੀ ਹਿੱਲਦੀ ਕਿਉਂ ਏਂ? ਬਹਾਨਾ। ਪੁੱਜਦੇ ਮਰਦ ਨੂੰ ਬਹਾਨਾ ਟੋਲਣਾ ਵੀ ਕੋਈ ਔਖਾ ਏ। ਅਖੇ ਨਾਮਾ ਕੱਲਾ ਏ, 6.5 ਵਰ੍ਹੇ ਹੋ ਗਏ ਨੇ ਸ਼ਾਮੋ ਹੋਈ ਨੂੰ, ਤੂੰ ਹੁਣ ਹੋਰ ਬਾਲ ਜਣਨ ਜੋਗੀ ਨਹੀਂ ਰਹੀ। ਮੇਰਾ ਇੱਕ ਪੁੱਤਰ ਨਾਲ ਨਹੀਂ ਸਰਦਾ। ਜਨਾਨੀ ਮੂੰਹ 'ਤੇ ਆਖ ਨਹੀਂ ਸਕਦੀ। ਬੰਦਾ ਪੁੱਛੇ, ਆਪ ਕਿਉਂ ਕੱਲੇ ਰਹੇ? ਇਹਨਾਂ ਦੀ ਭਰਾ ਬਿਨਾਂ ਕਿਵੇਂ ਸਰ ਗਈ? ਸਭ ਬਹਾਨੇ। ਸੱਚੀ ਗੱਲ ਏ, ਜਿਸ ਬੰਦੇ ਨੂੰ ਹੋਰ ਲੱਭ ਪੈਣ ਦੀ ਆਸ ਹੋਵੇ, ਉਹ ਜਨਾਨੀਆਂ ਨਾਲ ਨਹੀਂ ਰੱਜਦਾ। ਸੰਤੋਖੀ ਓਹਾ ਹੁੰਦਾ ਏ ਜਿਹਨੂੰ ਇੱਕ ਵੀ ਸੁੱਖਣਾ ਸੁੱਖ ਕੇ ਲੱਭੇ। ਹੱਛਾ, ਸਾਡੇ ਭਾਗ, ਜਨਾਨੀ ਦਾ ਤਾਂ ਰੱਬ ਨੇ ਲਿਖਿਆ ਹੀ ਕੁਝ ਨਾ। ਇਹ ਗਮ ਹੁੰਦਿਆਂ ਵੀ ਉਹ ਆਪਣੇ ਫਰਜ਼ ਵੱਲੋਂ ਅਵੇਸਲੀ ਨਹੀਂ ਸੀ। ਘਰ ਆਏ ਭਰਾ ਦੀ ਉਹਨੇ ਪੂਰੀ ਸੇਵਾ ਕੀਤੀ। ਲੱਖਾ ਸਿੰਘ ਦਾ ਨਿਸ਼ਾਨਾ ਹੋਰ ਸੀ। ਉਹ ਆਪਣੇ ਮਿੱਤਰ ਉਸਤਾਦ ਧੰਨੇ ਸ਼ਾਹ ਦੇ ਉਪਦੇਸ਼ ਉੱਤੇ ਚੱਲ ਰਿਹਾ ਸੀ। ਇੱਕ ਦਿਨ ਧੰਨੇ ਸ਼ਾਹ ਨੇ ਉਸ ਨੂੰ ਗੁਰਮੰਤਰ ਦਿੰਦਿਆਂ ਫਰਮਾਇਆ ਸੀ, ਵੇਖ ਸਰਦਾਰ ਲੱਖਾ ਸਿਆਂ, ਤੁਹਾਡੇ ਤੇ ਸਾਡੇ ਵਿੱਚ ਸਭ ਤੋਂ ਵੱਡਾ ਫਰਕ ਏ ਕੰਮ ਕਰਨ ਦਾ ਢੰਗ। ਤੁਸੀਂ ਆਪਣੇ ਸ਼ਿਕਾਰ ਨੂੰ ਡਾਂਗ ਨਾਲ, ਬਰਛੀ ਨਾਲ ਜਾਂ ਬੰਦੂਕ ਨਾਲ ਮਾਰਦੇ ਓ। ਅਸੀਂ ਐਸ ਦਮੜੀ ਦੀ ਕਾਨੀ ਨਾਲ ਮਾਰਦੇ ਆਂ। ਤੁਹਾਡੇ ਮਾਰੇ ਦਾ ਲਹੂ ਵਗਦਾ ਨਜ਼ਰ ਆ ਜਾਂਦਾ ਏ, ਲੋਕਾਂ ਦੀ ਹਮਦਰਦੀ ਉਹਦੇ ਨਾਲ ਹੋ ਜਾਂਦੀ ਏ ਤੇ ਕਾਨੂੰਨ ਤੁਹਾਡੇ ਵਿਰੁੱਧ ਖੜ੍ਹਾ ਹੋ ਜਾਂਦਾ ਏ। ਇਹਾ ਕਾਰਨ ਹੈ ਕਿ ਕਈ ਵਾਰ ਸ਼ਿਕਾਰ ਖੇਡਿਆ ਤੁਹਾਨੂੰ ਬਹੁਤ ਮਹਿੰਗਾ ਪੈਂਦਾ ਹੈ। ਪਰ ਅਸੀਂ ਸ਼ਿਕਾਰ ਮਾਰਦੇ ਆਂ ਇਸ ਕਾਹੀ ਦੀ ਤਲਵਾਰ ਨਾਲ। ਸਾਡੀ ਮਾਰ ਦਾ ਮਾਰਿਆ ਨਾ ਤੜਫਦਾ ਏ, ਨਾ ਲਹੂ ਵਗਦਾ ਏ, ਨਾ ਹਾਲ ਦੁਹਾਈ ਮੱਚਦੀ ਏ। ਨਾ ਲੋਕ ਸਾਡੇ ਵਿਰੁੱਧ ਹੁੰਦੇ ਹਨ, ਨਾ ਕਾਨੂੰਨ ਸਾਡਾ ਕੁਝ ਵਿਗਾੜ ਸਕਦਾ ਏ, ਸਗੋਂ ਸ਼ਿਕਾਰ ਵੀ ਸਾਡਾ ਅਹਿਸਾਨ ਮੰਨਦਾ ਏ। ਅਸੀਂ ਕਲਮ ਨਾਲ ਲੋੜ ਅਨੁਸਾਰ ਲਹੂ ਨਿਚੋੜ ਲੈਂਦੇ ਆਂ ਤੇ ਫਿਰ ਸ਼ਿਕਾਰ ਨੂੰ ਉਹਦੇ ਰਹਿਮ ਉੱਤੇ ਛੱਡ ਦਿੰਦੇ ਆਂ। ਉਹਨੂੰ ਤੜਫ-ਤੜਫ ਕੇ ਮਰਦਿਆਂ ਵੇਖਣ ਦੀ ਅਸੀਂ ਜ਼ਰੂਰਤ ਨਹੀਂ ਸਮਝਦੇ। ਹਾਂ, ਮਰੇ ਪਿੱਛੋਂ ਉਹਦੇ ਸਤਾਰੀਏ 'ਤੇ ਜਾ ਕੇ ਚਾਰ ਹੰਝੂ ਕੇਰ ਆਉਂਦੇ ਆਂ।
ਉਹ ਵੀ ਤਾਂ ਜੋ ਅਗਾਂਹ ਕੋਈ ਨਵਾਂ ਸ਼ਿਕਾਰ ਹੱਥ ਆਉਣ ਦੀ ਆਸ ਹੋਵੇ। ਸਮਝ ਲਿਆ? ਸਾਡਾ ਇਹ ਗੁਰਮੰਤਰ ਯਾਦ ਰੱਖੀਂ। ਸਭ ਤੋਂ ਪਹਿਲਾਂ ਇੱਕ ਸ਼ਿਕਾਰ ਚੁਣ ਲਵੋ, ਫਿਰ ਉਸਤਾਦਾਂ ਦੇ ਦੱਸੇ ਅਨੁਸਾਰ ਉਹਦੇ ਵੱਲ ਅੱਗੇ ਵਧੋ। ਉਹਨੂੰ ਪਿਆਰ ਕਰੋ, ਪਲੋਸੋ, ਦਿਲਾਸਾ ਦਿਓ, ਲੋੜ ਪਈ ਤੇ ਕੁਝ ਪੱਲਿਓਂ ਵੀ ਕਰੋ। ਉਹ ਤੁਹਾਡੇ ਉੱਤੇ ਵਿਸ ਜਾਵੇ ਤਾਂ ਜਾਲ ਵਿਛਾ ਕੇ ਚੋਗਾ ਖਿਲਾਰ ਦਿਓ। ਜਦੋਂ ਉਹ ਪੂਰੀ ਤਰ੍ਹਾਂ ਫਾਹੀ ਵਿੱਚ ਫਸ ਜਾਵੇ, ਕਿਸੇ ਪਾਸੇ ਵੀ ਬਚ ਨਿਕਲਣ ਦਾ ਕੋਈ ਰਾਹ ਨਾ ਰਹਿ ਜਾਵੇ, ਤਾਂ ਪੋਲੇ ਜਿਹੇ ਹੱਥਾਂ ਨਾਲ ਫੜ ਕੇ ਝਟਕਾ ਦਿਓ। ਪਰ ਯਾਦ ਰੱਖੋ, ਛੁਰੀ ਲੋਹੇ ਦੀ ਨਾ ਹੋਵੇ, ਕਾਨੇ ਦੀ ਹੋਵੇ। ਫਿਰ ਕਾਨੂੰਨ ਵੀ ਤੁਹਾਡੀ ਕੰਡ ਉੱਤੇ ਹੋਵੇਗਾ ਤੇ ਲੋਕ ਵੀ ਸ਼ਿਕਾਇਤ ਨਹੀਂ ਕਰਨਗੇ। ਲੱਖਾ ਸਿੰਘ ਨੇ ਇਹ ਗੁਰਮੰਤਰ ਹਿਰਦੇ ਵਿੱਚ ਵਸਾ ਲਿਆ ਸੀ, ਪਰ ਉਹ ਧੰਨੇ ਸ਼ਾਹ ਵਾਂਗ ਬਾਣੀਆ ਪੁੱਤਰ ਨਹੀਂ ਸੀ, ਜੱਟ ਪੁੱਤਰ ਸੀ। ਉਹਨੇ ਇੱਕ ਦੀ ਥਾਂ ਦੋ ਸ਼ਿਕਾਰ ਚੁਣ ਲਏ, ਇੱਕ ਨੱਥਾ ਸਿੰਘ ਅਮਲੀ ਤੇ ਇੱਕ ਸਵਰਨੀ। ਇੱਕ ਅੱਖ ਨੱਥਾ ਸਿੰਘ ਦੀ ਪੈਲੀ ਉੱਤੇ ਤੇ ਇੱਕ ਅੱਖ ਸਵਰਨੀ ਦੇ ਰੂਪ ਉੱਤੇ। ਨੱਥਾ ਸਿੰਘ ਦਾ ਪੈਰ ਉਹਨੇ ਜਾਲ ਵਿੱਚ ਫਸਾ ਲਿਆ ਸੀ। ਪੂਰੀ ਤਰ੍ਹਾਂ ਫਾਹੁਣ ਵਾਸਤੇ ਅਜੇ ਸਮੇਂ ਦੀ ਲੋੜ ਸੀ, ਪਰ ਸਵਰਨੀ ਦਾ ਮਾਮਲਾ ਕੁਝ ਟੇਢਾ ਸੀ। ਉਸ ਵਿੱਚ ਬਹੁਤਾ ਚਿਰ ਉਡੀਕਿਆ ਨਹੀਂ ਸੀ ਜਾ ਸਕਦਾ। ਪੰਛੀ ਇੱਕ ਵਾਰ ਕਿਸੇ ਹੋਰ ਦੀ ਛਤਰੀ ਉੱਤੇ ਬਹਿ ਗਿਆ ਤਾਂ ਫੇਰ ਕੋਈ ਚਾਰਾ ਨਹੀਂ ਸੀ। ਇਸੇ ਵਾਸਤੇ ਲੱਖਾ ਸਿੰਘ ਨੇ ਸਾਰਾ ਧਿਆਨ ਦੂਸਰੇ ਸ਼ਿਕਾਰ ਵੱਲ ਮੋੜ ਲਿਆ ਸੀ। ਇੱਧਰ ਵੇਖ। ਖੂਹ ਉੱਤੇ ਨਵੀਂ ਛੱਤ ਬੈਠਕ ਵਿੱਚ ਪੈਂਦਿਆਂ ਲੱਖਾ ਸਿੰਘ ਨੇ ਸਮੁੰਦ ਸਿੰਘ ਦਾ ਧਿਆਨ ਆਪਣੇ ਵੱਲ ਖਿੱਚਦਿਆਂ ਕਿਹਾ, ਆਹ ਬੈਠਕ ਤੇਰੇ ਵਰਗੇ ਸੱਜਣਾਂ ਬੇਲੀਆਂ ਵਾਸਤੇ ਛੱਤੀ ਏ। ਪਿਛਲੇ ਸਾਲ ਇੱਕ ਮਿੱਤਰ ਆ ਗਿਆ, ਨਾਲ ਉਹਦੇ ਇੱਕ ਹਰੀ ਚੁੱਗ ਜਨਾਨੀ ਸੀ। ਉਹਨੇ ਤਰਲਾ ਲਿਆ ਕਿ ਮੇਰੇ 2-4 ਦਿਨ ਟਪਾ, ਪਰ ਜਾਣਦਾ ਏਂ, ਘਰ ਵਿੱਚ ਤਾਂ ਇਹੋ ਜਿਹੀ ਜਨਾਨੀ ਰੱਖੀ ਨਹੀਂ ਜਾ ਸਕਦੀ। ਇਸੇ ਵਾਸਤੇ ਆਹ ਬੈਠਕ ਛੱਤ ਦਿੱਤੀ ਏ। ਤੇਰੇ ਵਰਗਾ ਕੋਈ ਸਾਕ ਸੰਬੰਧੀ ਕਿਸੇ ਮੁਰਗੀ ਨੂੰ ਨਾਲ ਲੈ ਕੇ ਆ ਜਾਵੇ ਤਾਂ 4 ਦਿਨ ਮੌਜ ਕਰ ਜਾਵੇ। ਪਿੰਡੋਂ ਦੂਰ ਨਾ ਕੋਈ ਵੇਖੇ, ਨਾ ਗੱਲ ਨਿਕਲੇ। ਜਿਵੇਂ ਆਂਹਦੇ ਹੁੰਦੇ ਨੇ, ਨਾ ਚੋਰ ਲੱਗੇ, ਨਾ ਕੁੱਤੇ ਭੌਂਕੇ। ਥਾਂ ਪਸੰਦ ਏ ਨਾ? ਬਹੁਤ ਵਧੀਆ, ਸਮੁੰਦ ਸਿੰਘ ਨੇ ਦੂਸਰਾ ਹਾੜਾ ਮੂੰਹ ਨਾਲ ਲਾਉਂਦਿਆਂ ਕਿਹਾ। ਸ਼ਿਕਾਰ ਹੈ ਇੱਕ ਤੱਕ ਵਿੱਚ, ਪਰ ਅਜੇ ਉਮਰੋਂ ਛੋਟਾ ਏ। ਟੇਟੇ ਚੜ੍ਹ ਗਿਆ ਤਾਂ 10 ਦਿਨ ਤੇਰੇ ਕੋਲ ਆ ਡੇਰੇ ਲਾਵਾਂਗੇ। ਤੇਰਾ ਘਰ ਏ, ਭਾਵੇਂ 6 ਮਹੀਨੇ ਰਹੀਂ, ਇੱਥੇ ਤੇਰੀ ਵਾਹ ਵੱਲ ਕੋਈ ਨਹੀਂ ਵੇਖ ਸਕਦਾ, ਲੱਖਾ ਸਿੰਘ ਨੇ ਆਪਣੀ ਤਾਕਤ ਦਾ ਪ੍ਰਭਾਵ ਪਾਉਣ ਦੇ ਇਰਾਦੇ ਨਾਲ ਕਿਹਾ। ਭਾਈਆ ਜੀ, ਤੇਰੇ ਹੁੰਦਿਆਂ ਕਾਹਦਾ ਡਰ ਏ? ਅਸੀਂ। ਸਮੁੰਦ ਸਿੰਘ ਨੂੰ ਕੁਝ ਸਰੂਰ ਆਉਂਦਾ ਜਾ ਰਿਹਾ ਸੀ। ਇੱਧਰ ਉੱਠ, ਤੈਨੂੰ ਆਪਣੀਆਂ ਸਕੀਮਾਂ ਸਮਝਾਈਏ। ਦੋਵੇਂ ਜਣੇ ਉੱਠ ਕੇ ਖੂਹ ਦੇ ਬੰਨੇ ਉੱਤੇ ਜਾ ਖਲੋਤੇ। ਇਸ ਖੂਹ ਵਿੱਚ ਤੀਜਾ ਹਿੱਸਾ ਅਮਲੀ ਨੱਥਾ ਸੌਂਦਾ ਏ। ਹੱਛਾ, ਸਮੁੰਦ ਸਿੰਘ ਨੇ ਕੁਝ ਹੈਰਾਨੀ ਨਾਲ ਕਿਹਾ। ਭਾਸਦਾ ਸੀ, ਖੂਹ ਵਿੱਚ ਕਿਸੇ ਹੋਰ ਦਾ ਹਿੱਸਾ ਹੋਣਾ ਉਹਨੂੰ ਪਸੰਦ ਨਹੀਂ ਸੀ।
ਐਸ ਸੱਤਾਂ ਘੁਮਾਵਾਂ ਦੀ ਭਾਲ ਦਾ ਮਾਲਕ ਅਮਲੀ ਏ। ਹੂੰ, ਸਮੁੰਦ ਸਿੰਘ ਨੇ ਐਵੇਂ ਅੱਗੋਂ ਹੁੰਗਾਰਾ ਭਰਨ ਵਜੋਂ ਕਿਹਾ। ਪਰ ਹੁਣ ਸਮਝ, ਇਹ ਸੱਤੇ ਘੁਮਾਂ ਵੀ ਆਪਣੇ ਨੇ। ਅਮਲੀ ਖੂਹ ਤੋਂ ਨਿਕਲ ਗਿਆ। ਉਹ ਕਿਵੇਂ? ਸਮੁੰਦ ਸਿੰਘ ਨੇ ਕੁਝ ਉਤਸ਼ਾਹ ਨਾਲ ਪੁੱਛਿਆ। ਛੇਆਂ ਕੁੜੀਆਂ ਪਿੱਛੋਂ ਅਮਲੀ ਦੇ ਘਰ ਹੁਣ ਮੁੰਡਾ ਹੋਇਆ ਏ। ਚੁੱਕ ਚੁਕਾ ਕੇ ਮੁੰਡੇ ਦੇ ਨਸ਼ੋਏ ਉੱਤੇ ਉਹਦਾ ਚੋਖਾ ਖਰਚ ਕਰ ਦਿੱਤਾ ਏ। ਇਸ ਵੇਲੇ ਉਹ ਘਰ ਘਰ ਦਾ ਕਰਜ਼ਾਈ ਏ। 400 ਤਾਂ ਧੰਨੇ ਸ਼ਾਹ ਦਾ ਏ ਤੇ ਵਿਆਜ ਟਕਾ ਰੁਪਈਆ। ਜਾਣਦਾ ਏ ਇਹ ਕੀ ਹਿਸਾਬ ਬਣਦਾ ਏ? 100 ਪਿੱਛੇ 3 ਰੁਪਏ 2 ਆਨੇ ਮਹੀਨਾ। ਹਰ ਫਸਲ ਪਿੱਛੋਂ ਹਿਸਾਬ ਕਰਕੇ ਵਿਆਜ ਨੂੰ ਵੀ ਵਿਆਜ ਲਾਉਣਾ ਸ਼ੁਰੂ ਕਰ ਦੇਣਾ। ਇਸ ਤਰ੍ਹਾਂ ਡੂਢ ਦੋ ਸਾਲ ਵਿੱਚ ਲਗਭਗ ਦੂਣੇ ਹੋ ਜਾਂਦੇ ਨੇ। ਧੰਨੇ ਸ਼ਾਹ ਨੇ ਇਹਨਾਂ ਗੱਲਾਂ ਦੇ ਤੱਤ ਕੱਢ ਛੱਡੇ ਨੇ। ਨੱਥਾ ਸਿੰਘ ਦਾ ਕਮਾਉਣ ਵਾਲਾ ਕੋਈ ਨਹੀਂ, ਹੁਣ ਕੁੜੀ ਦਾ ਵਿਆਹ ਕਰਨ ਨੂੰ ਫਿਰਦਾ ਏ। ਇਹਦਾ ਮਤਲਬ ਏ ਉਹ ਹੋਰ ਕਰਜ਼ਾ ਲਵੇਗਾ। ਇਹ ਚੱਕਰ ਮੁੱਕਣ ਨਹੀਂ ਲੱਗਾ। ਬੱਸ 5-7 ਵਰ੍ਹਿਆਂ ਤੱਕ ਇਹ ਸੱਤੇ ਘੁਮਾਂ ਆਪਣੀ ਹੋਵੇਗੀ। ਪਰ ਇਹ ਪੈਸਾ ਤਾਂ ਧੰਨੇ ਸ਼ਾਹ ਦਾ ਲੱਗਦਾ ਹੋਇਆ, ਸਮੁੰਦ ਸਿੰਘ ਨੇ ਸ਼ੰਕਾ ਪ੍ਰਗਟ ਕੀਤਾ। ਧੰਨੇ ਸ਼ਾਹ ਦਾ ਤਾਂ ਐਵੇਂ ਨਾਂ ਹੀ ਏ, ਪੈਸਾ ਸਭ ਆਪਣਾ ਲੱਗਦਾ ਏ। ਤੈਨੂੰ ਦੱਸਣ ਦਾ ਚੇਤਾ ਨਹੀਂ ਰਿਹਾ, ਇਹ ਵਿਆਜ ਦਾ ਕੰਮ ਧੰਨੇ ਸ਼ਾਹ ਦਾ ਤੇ ਮੇਰਾ ਸਾਂਝਾ ਏ, ਦੋਹਾਂ ਦਾ ਅੱਧੋ ਅੱਧ। ਬਾਪੂ ਹੋਰਾਂ ਤਾਂ ਐਵੇਂ ਰੁਪਈਆ ਨੂੰ ਅੰਦਰ ਦੱਬ ਕੇ ਉੱਲੀ ਲਾ ਛੱਡੀ ਸੀ। ਰੁਪਈਏ ਤੋਂ ਰੁਪਈਆ ਪੈਦਾ ਕਰਨ ਦੀ ਜਾਚ ਇਹਨਾਂ ਖੱਤਰੀ ਪੁੱਤਾਂ ਨੂੰ ਏ। ਤੈਥੋਂ ਕਾਹਦਾ ਲੁਕਾ ਏ, ਮੈਨੂੰ ਤਾਂ ਧੰਨੇ ਸ਼ਾਹ ਦੀ ਯਾਰੀ ਨੇ ਤਾਰ ਦਿੱਤਾ ਈ। ਵਾਹਵਾ ਕੰਮ ਬਣ ਗਿਆ ਏ ਕੁਝ। ਮੱਖ ਪੁੱਛ ਕੁਝ ਨਾ, ਅਮਲੀ ਦੀ 25 ਘੁਮਾਂ ਏ, ਉਹ ਵੇਚਣ ਦਾ ਨਾਂ ਲਵੇ ਤਾਂ ਆਪਾਂ ਅੱਜੋ ਸਾਰੇ ਪੈਸੇ ਤਾਰਨ ਨੂੰ ਤਿਆਰ ਆਂ। ਹਰ ਥਾਂ ਉਹਦਾ ਤੇ ਆਪਣਾ ਬੰਨਾ ਸਾਂਝਾ ਏ। ਆ ਤੈਨੂੰ ਦੂਜੇ ਖੇਤ ਵੀ ਵਿਖਾਈਏ। ਲੱਖਾ ਸਿੰਘ ਨੇ ਫਿਰ ਕੇ ਆਪਣੇ ਖੇਤ ਵਿਖਾਏ। ਉਹਨੇ ਇਹ ਵੀ ਦੱਸਿਆ ਕਿ ਛੰਭ ਵਾਲੇ ਖੇਤ ਵਿੱਚ ਬਾਗ ਲਾਉਣ ਦੀ ਵਿਉਂਤ ਬਣਾਈ ਹੋਈ ਏ। ਵਾਪਸ ਘਰ ਨੂੰ ਪਰਤਦਿਆਂ ਉਹਨੇ ਅਮੀਰੀ ਦਾ ਪ੍ਰਭਾਵ ਪਾਉਣ ਵਾਸਤੇ ਕਿਹਾ, ਸਮੁੰਦ ਸਿਆਂ, ਇੰਨਾ ਕਮਾ ਦਿਆਂਗੇ ਕਿ ਅਗਲੀਆਂ ਕਈ ਪੀੜ੍ਹੀਆਂ ਨੂੰ ਕੱਖ ਭੰਨ ਕੇ ਦੂਹਰਾ ਕਰਨ ਦੀ ਲੋੜ ਨਹੀਂ ਪਵੇਗੀ। ਤੇਰੇ ਪੈਰਾਂ ਦੀ ਖਰੈਤ, ਮਹਾਰਾਜ ਦੀ ਬੜੀ ਕਿਰਪਾ ਏ। ਹਾਂ, ਇੱਕ ਥੋੜ੍ਹ ਦਿਲ ਵਿੱਚ ਬੜੀ ਰੜਕਦੀ ਏ। ਨਾਮਾ ਕੱਲਾ ਏ ਤੇ ਜਾਣਦਾ ਏ, ਜੱਟ ਦਾ ਕੱਲਾ ਪੁੱਤ ਕਾਸੇ ਜੋਗਾ ਨਹੀਂ ਹੁੰਦਾ। ਕੱਲੇ ਰੁੱਖ ਦੀ ਛਾਵੇਂ ਕੋਈ ਡਰਦਾ ਨਹੀਂ ਬਹਿੰਦਾ, ਕੱਲੇ ਨੂੰ ਦੋ ਮਾੜੇ ਵੀ ਟਿਕਣ ਨਹੀਂ ਦਿੰਦੇ। ਬਸ ਏਹਾ ਝੋਰਾ ਲਈ ਜਾਂਦਾ ਈ ਮੈਨੂੰ, ਕਿਤੇ ਦੋ ਤਿੰਨ ਹੁੰਦੇ ਤਾਂ। ਪਰ ਇਹ ਤਾਂ ਭਾਈਆ ਜੀ ਰੱਬ ਦੇ ਵੱਸ ਹੋਇਆ। ਨਿਰਾ ਰੱਬ ਦੇ ਵੱਸ ਹੀ ਨਹੀਂ ਸਮੁੰਦ ਸਿਆਂ, ਬੰਦਿਆਂ ਦੇ ਵੱਸ ਵੀ ਹੁੰਦਾ ਏ। ਹੱਛਾ, ਫੇਰ ਤੇਰੇ ਨਾਲ ਸਲਾਹ ਕਰਾਂਗੇ ਕਿਸੇ ਵੇਲੇ। ਲੱਖਾ ਸਿੰਘ ਸਮਝਦਾ ਸੀ ਕਿ ਅਜੇ ਅਗਲੀ ਗੱਲ ਦੱਸਣ ਦਾ ਵੇਲਾ ਨਹੀਂ ਆਇਆ। ਸ਼ਾਮ ਨੂੰ ਲੱਖਾ ਸਿੰਘ ਨੇ ਘਰ ਬਾਰੇ ਦੱਸਣਾ ਸ਼ੁਰੂ ਕਰ ਦਿੱਤਾ। ਇੱਥੇ ਡਿਉਢੀ ਦੇ ਨਾਲ ਲੱਗਵਾਂ 20 ਹੱਥ ਲੰਮਾ ਕੋਠਾ ਮਾਲ ਵਾਸਤੇ ਛੱਤ ਦੇਣਾ ਏ। ਉਸ ਤੋਂ ਅੱਗੇ ਤੂੜੀ ਵਾਸਤੇ। ਬਾਹਰਲੀ ਹਵੇਲੀ ਦੀ ਉਸ ਗੁੱਠ ਵਿੱਚ ਇੱਕ ਕੋਠੜੀ ਨੌਕਰ ਵਾਸਤੇ ਛੱਤ ਦਿਆਂਗੇ। ਆਪਣੇ ਵਸੋਂ ਵਾਲਿਆਂ ਕੋਠਿਆਂ ਦਾ ਮੂੰਹ ਚੜ੍ਹਦੇ ਨੂੰ ਏ। ਇਸ ਤਰ੍ਹਾਂ ਉਸ ਪਾਸੇ ਬਾਹਰ ਦੀ ਬੈਠਕ ਦੇ ਨਾਲ ਦੇ ਕਮਰੇ ਲਹਿੰਦੇ ਨੂੰ ਮੂੰਹ ਕਰਕੇ ਛੱਤ ਦੇਣੇ ਨੇ। ਨਾਲ ਲੱਗਵੀਂ ਦੱਖਣ ਦੇ ਪਾਸੇ ਚੰਗੀ ਖੁੱਲ੍ਹੀ ਰਸੋਈ, ਸਭ ਪੱਕੇ ਛੱਤਣੇ ਨੇ।
ਉਦਾਲੇ ਦੀ ਕੰਧ ਵੀ ਸਾਰੀ ਪੱਕੀ ਕਰ ਦੇਣੀ ਏ। ਕੱਚੇ ਘਰ ਵਿੱਚ ਜਨਾਨੀਆਂ ਦਾ ਕੋਈ ਜਿਉਣ ਹੁੰਦਾ ਏ? 12 ਮਹੀਨੇ ਮਿੱਟੀ ਵਿੱਚ ਹੀ ਹੱਥ ਲਿੱਬੜੇ ਰਹਿੰਦੇ ਨੇ, ਕਦੇ ਲਿੰਬ, ਕਦੇ ਪੋਚ। ਸਭ ਖੇਚਲਾਂ ਦੂਰ ਕਰ ਦੇਣੀਆਂ ਨੇ। ਸੁਣ ਸੁਣ ਕੇ ਸਮੁੰਦ ਸਿੰਘ ਦੇ ਚਿਹਰੇ ਉੱਤੇ ਖੁਸ਼ੀ ਤੇ ਹੈਰਾਨੀ ਦੋਹਾਂ ਦਾ ਰੰਗ ਗੂੜ੍ਹਾ ਹੁੰਦਾ ਜਾ ਰਿਹਾ ਸੀ। ਜੋ ਪ੍ਰਭਾਵ ਲੱਖਾ ਸਿੰਘ ਉਹਦੇ ਦਿਲ 'ਤੇ ਪਾਉਣਾ ਚਾਹੁੰਦਾ ਸੀ, ਉਸ ਵਿੱਚ ਉਹ ਪੂਰੀ ਤਰ੍ਹਾਂ ਸਫਲ ਹੋ ਰਿਹਾ ਸੀ। ਪਰ ਇਸ ਤੋਂ ਅਗਲੀ ਚਾਲ ਉਹ ਜ਼ਰਾ ਸੰਭਲ ਕੇ ਚੱਲਣਾ ਚਾਹੁੰਦਾ ਸੀ। ਕਾਹਲੀ ਵਿੱਚ ਬਿਨਾਂ ਸੋਚੇ ਸਮਝੇ ਚੱਲੀ ਹੋਈ ਇੱਕ ਚਾਲ ਵੀ ਸਤਰੰਜ ਦੀ ਬਾਜ਼ੀ ਨੂੰ ਮਾਤ ਪਾ ਦਿੰਦੀ ਹੈ। ਇਸ ਪੱਖੋਂ ਲੱਖਾ ਸਿੰਘ ਪੂਰਾ ਹੁਸ਼ਿਆਰ ਸੀ। ਘਰ ਜਾ ਕੇ ਸਮੁੰਦ ਸਿੰਘ ਨੇ ਲੱਖਾ ਸਿੰਘ ਦੀ ਬੜੀ ਤਾਰੀਫ਼ ਕੀਤੀ। ਉਹਨੇ ਕਿਹਾ, ਮਾਂ, ਵੇਖੇ ਸੁਣੇ ਦਾ ਕੋਹਾਂ ਦਾ ਫਰਕ ਹੁੰਦਾ ਏ। ਭਾਈਆ ਲੱਖਾ ਸਹੁੰ ਰਾਜਾ ਜੱਟ ਏ। ਇੱਕ ਚਿੜੀਆਂ ਦਾ ਦੁੱਧ ਨਹੀਂ ਐਸ ਵੇਲੇ, ਹੋਰ ਸਭ ਕੁਝ ਏ। ਲੱਖਾਂ ਵਿੱਚ ਖੇਡਦਾ ਏ, ਬਾਦਸ਼ਾਹ ਏ ਬਾਦਸ਼ਾਹ। ਪੱਕੇ ਮਹਿਲ, ਪੱਕੀਆਂ ਹਵੇਲੀਆਂ, ਬਾਹਰ ਖੂਹਾਂ ਉੱਤੇ ਪੱਕੀਆਂ ਬੈਠਕਾਂ। ਕੀ ਕੀ ਦੱਸਾਂ? ਸਿਆਣਿਆਂ ਆਖਿਆ ਏ, ਗਰੀਬ ਦਾ ਨਿੰਦਣਾ ਕੀ ਤੇ ਬਾਦਸ਼ਾਹ ਦਾ ਸਲਾਹੁਣਾ ਕੀ। ਜਿਹੜਾ ਹੋਇਆ ਈ ਬਾਦਸ਼ਾਹ, ਉਹਦੀ ਹੋਰ ਕੋਈ ਕੀ ਵਡਿਆਈ ਕਰੇ। ਫਿਰ ਆਕੜ ਕਿਤੇ ਨੇੜੇ ਤੇੜੇ ਨਹੀਂ ਲੰਘੀ। ਘਰ ਗਏ ਅੰਗ ਸਾਕ ਨੂੰ ਹੱਥਾਂ 'ਤੇ ਚੁੱਕ ਲਵੇਗਾ। ਸੇਵਾ ਤੇ ਆਦਰ ਮਾਣ ਵੱਲੋਂ ਉਹਨੇ ਕੋਈ ਕਸਰ ਨਹੀਂ ਛੱਡੀ। ਮੈਂ ਤਾਂ ਪਹਿਲੀ ਵਾਰ ਗਿਆ ਉੱਥੇ, ਵੇਖਿਆਂ ਵਰਤਿਆਂ ਪਤਾ ਲੱਗਦਾ ਏ, ਕੋਈ ਮੁੱਲ ਨਹੀਂ ਉਹਦਾ। ਸੇਵਾ ਸਾਂਤੀ ਨੇ ਵੀ ਬੜੀ ਕੀਤੀ ਏ, ਚਾਅ ਚੜ੍ਹ ਗਿਆ ਉਹਨੂੰ ਵੇਖ ਕੇ। ਭਾਗਾਂ ਵਾਲੀ ਏ, ਰਾਜ ਕਰਦੀ ਏ ਪਈ ਮਹਿਲਾਂ ਵਿੱਚ। ਕਿਤੇ ਸਾਡੀ ਆਸੋ ਤੇ ਸਵਰਨੀ ਨੂੰ ਵੀ ਉਹੋ ਜਿਹੇ ਘਰ ਮਿਲ ਜਾਂਦੇ। ਸਮੁੰਦ ਸਿੰਘ ਦੇ ਦਿਲ ਵਿੱਚ ਭੈਣਾਂ ਵਾਸਤੇ ਸ਼ੁਭ ਕਾਮਨਾਵਾਂ ਸਨ। ਪੁੱਤ, ਹਰ ਇੱਕ ਨੂੰ ਲੇਖਾਂ ਵਿੱਚ ਲਿਖਿਆ ਮਿਲਦਾ ਏ। ਸਾਂਤੀ ਨੇ ਆਪਣੇ ਭਾਗ ਲੈਣੇ ਸਨ, ਇਹਨਾਂ ਵਿਚਾਰੀਆਂ ਆਪਣੇ। ਪਰ ਮਾਂ, ਭਾਗ ਵੀ ਤਾਂ ਕਿਸੇ ਹੱਦ ਤੱਕ ਬੰਦਾ ਆਪ ਹੀ ਬਣਾਉਂਦਾ ਏ ਨਾ। ਉਦੋਂ ਮਾਸੀ ਦੇ ਆਖੇ ਲੱਗ ਕੇ ਤੁਸਾਂ ਆਸੋ ਦਾ ਸਾਕ ਕਰ ਦਿੱਤਾ। ਉਹ ਆਪਣੇ ਪਾਹਣੇ ਦੇ ਥੋੜ੍ਹੇ ਨੇ। ਵਿਚਾਰੀ ਆਸੋ, ਕੁੱਛੜ ਕਾਕਾ ਹੁੰਦਾ ਏ ਤੇ ਸਿਰ 'ਤੇ ਰੋਟੀਆਂ, ਤਿੱਖੜ ਦੁਪਹਿਰੇ ਵਾਹਣ ਕੱਛਦੀ ਫਿਰਦੀ ਏ, ਕਦੇ ਐਸ ਖੇਤ, ਕਦੇ ਔਸ ਖੇਤ। ਤੇ ਇੱਕ ਸਾਂਤੀ ਆ ਜਿਹਨੇ ਕਦੇ ਪਲੰਘ ਤੋਂ ਪੈਰ ਨਹੀਂ ਲਾਹਿਆ। ਹਲ ਵਾਹੁਣ ਵਾਲੇ ਕਾਮੇ ਵੱਖ, ਮਾਲ ਚਾਰਨ ਵਾਲਾ ਵੱਖ, ਰੋਟੀਆਂ ਖੇਤ ਲਿਜਾਵੇ ਤਾਂ ਵਾਗੀ, ਆਏ ਗਏ ਦੀ ਸੇਵਾ ਕਰਨ ਵਾਸਤੇ ਮਹਿਰਿਆਂ ਦਾ ਮੁੰਡਾ, ਬਾਹਰੋਂ ਹਵੇਲੀ ਵਿੱਚੋਂ ਗੋਹਾ ਲੱਕੜ ਵੀ ਲਿਆਉਣਾ ਹੋਵੇ ਤਾਂ ਭੰਗਣ। ਸਾਂਤੀ ਦਾ ਕੰਮ ਏ ਰੋਟੀਆਂ ਪਕਾਉਣੀਆਂ ਤੇ ਨਵੇਂ ਲੀੜੇ ਪਾ ਕੇ ਪਲੰਘ 'ਤੇ ਬਹਿ ਰਹਿਣਾ। ਪੀਹਣ ਤੱਕ ਉਹਨੂੰ ਹੱਥੀਂ ਨਹੀਂ ਕਰਨਾ ਪੈਂਦਾ, ਫਿਰ ਲੀੜੇ ਨੂੰ ਕਿਤੇ ਦਾਗ ਨਹੀਂ ਲੱਗਣ ਦੇਣਾ। ਅੱਧੋ ਰਣਾ ਵੀ ਲਾਹ ਕੇ ਕਿਸੇ ਗਰੀਬਣੀ ਨੂੰ ਦੇ ਛੱਡਣਾ ਏ। ਪਟਿਆਲੇ ਦੀਆਂ ਸਰਦਾਰਨੀਆਂ ਵਰਗੀ ਠਾਠ ਏ ਉਹਦੀ। ਦੂਜੇ ਪਾਸੇ ਸਾਡੀ ਆਸੋ ਆ। ਮੁਕੰਦੇ ਦੇ ਵਿਆਹ ਤੋਂ ਪਹਿਲਾਂ ਮੈਂ ਉੱਥੇ ਗਿਆ ਸਾਂ। ਉਹਦੇ ਗਲ ਵਾਲੇ ਕੁੜਤੇ ਦੇ ਦੋ ਥਾਵਾਂ ਤੋਂ ਲੰਗਾਰ ਸੀਤੇ ਹੋਏ ਸਨ। ਗੁੱਸੇ ਨਾਲ ਸਮੁੰਦ ਸਿੰਘ ਨੇ ਮੂੰਹ ਦੂਜੇ ਪਾਸੇ ਕਰ ਲਿਆ। ਗੁੱਸਾ ਸੀ ਉਹਦੇ ਅੰਦਰ ਆਪਣੀ ਮਾਂ ਤੇ ਮਾਸੀ ਵਾਸਤੇ, ਜਿਨ੍ਹਾਂ ਆਸੋ ਦਾ ਉੱਥੇ ਸਾਕ ਕੀਤਾ ਸੀ। ਗਰੀਬੀ ਅਮੀਰੀ ਤਾਂ ਪੁੱਤ ਲੇਖਾਂ ਦੇ ਵੱਸ ਏ। ਉਂਝ ਆਪਣੇ ਘਰ ਆਸੋ ਸੁਖੀ ਏ, ਮੁੰਡੇ ਬੜੇ ਸਾਊ ਤੇ ਸੁਲੱਗ ਨੇ। ਆਹੋ, ਬੜੀ ਸੁਖੀ ਏ, ਕੋਈ ਅੰਤ ਏ?
ਸਮੁੰਦ ਸਿੰਘ ਨੇ ਵਿਅੰਗ ਨਾਲ ਕਿਹਾ। ਉਹਦਾ ਮੱਥਾ ਉਸ ਵੇਲੇ ਤਿਉੜੀਆਂ ਨਾਲ ਭਰਿਆ ਹੋਇਆ ਸੀ। ਜਿਹਨੂੰ ਖਾਣ ਦਾ ਹੀ ਝੋਰਾ ਰਿਹਾ, ਉਹਨੇ ਸੁਖੀ ਕੀ ਹੋਣਾ ਹੋਇਆ? ਆਸੋ ਇਹੋ ਜਿਹੀ ਨਹੀਂ ਸੀ, ਪਰ ਤੁਸਾਂ ਦੋਹਾਂ ਭੈਣਾਂ ਨੇ ਰਲ ਕੇ ਹੀਰੇ ਵਰਗੀ ਕੁੜੀ ਨੂੰ ਡੋਬ ਦਿੱਤਾ। ਮੇਰੇ ਬੱਚਿਆ, ਲਿਖੇ ਸੰਜੋਗਾਂ ਨੂੰ ਕੌਣ ਮੇਟ ਸਕਦਾ ਏ? ਸਾਥੋਂ ਭੁੱਲ ਹੋ ਗਈ ਸਮਝਦਾ ਏਂ ਤਾਂ ਹੁਣ ਸਵਰਨੀ ਵਾਰੀ ਸੰਭਲ ਜਾਵੀਂ। ਅਸੀਂ ਤੇਰੀ ਗੱਲ ਵਿੱਚ ਦਖਲ ਨਹੀਂ ਦਿੰਦੇ। ਮਾਂ ਦੀ ਇੱਛਾ ਨਹੀਂ ਸੀ ਗੱਲ ਨੂੰ ਐਸਾ ਮੋੜ ਦੇਣ ਦੀ, ਪਰ ਪੁੱਤਰ ਦੇ ਗੁੱਸੇ ਤੋਂ ਡਰ ਕੇ ਉਹ ਬਿਨਾਂ ਸੋਚੇ ਸਮਝੇ ਹੀ ਕਹਿ ਗਈ, ਮੈਂ ਕਿਸੇ ਦਾ ਦਖਲ ਮੰਨਾਂਗਾ ਵੀ ਨਹੀਂ। ਸਵਰਨੀ ਵਾਸਤੇ ਮੈਂ ਮਰਜ਼ੀ ਦਾ ਘਰ ਲੱਭਾਂਗਾ। ਸੰਤੀ ਵਰਗਾ ਨਾ ਵੀ ਮਿਲਿਆ ਤਾਂ ਆਪਣੇ ਨਾਲੋਂ ਚੰਗਾ ਹੀ ਲੱਭਾਂਗਾ। ਸੱਚੇ ਦਿਲੋਂ ਸਮੁੰਦ ਸਿੰਘ ਛੋਟੀ ਭੈਣ ਦਾ ਭਲਾ ਲੋੜਦਾ ਸੀ। ਪਰ ਇਹ ਤਾਂ ਸੋਚ ਸਮੁੰਦ ਸਿਆਂ, ਆਪ ਤੋਂ ਤਕੜੇ ਨਾਲ ਮੱਥਾ ਲਾ ਕੇ ਨਿਭਾਵੇਂਗਾ ਕਿਵੇਂ? ਪੁੱਜਦਿਆਂ ਘਰਾਂ ਤਾਂ ਮੂੰਹ ਅੱਡੇ ਹੁੰਦੇ ਨੇ, ਜੋੜੀਆਂ ਤੇ ਮੋਹਰੀਆਂ ਮੰਗਦੇ ਨੇ। ਅਸੀਂ ਦੇਣ ਜੋਗੇ ਹਾਂ? ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ, ਇਹ ਸੋਚਣਾ ਮੇਰਾ ਕੰਮ ਏ। ਮੈਂ ਘਰ ਦੀ ਛੱਲੀ ਪੂਣੀ ਤੱਕ ਵੇਚ ਕੇ ਦਾਜ ਵਿੱਚ ਦੇ ਦਿਆਂਗਾ, ਪਰ ਭੈਣ ਵਾਸਤੇ ਘਰ ਚੰਗਾ ਲੱਭਣਾ ਏ। ਸਮੁੰਦ ਸਿੰਘ ਉਸ ਵੇਲੇ ਜੋਸ਼ ਵਿੱਚ ਆਇਆ ਹੋਇਆ ਸੀ।
ਅਗਲਾ ਭਾਗ ਜਲਦੀ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।